ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ, ਤੇ ਇਹ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਗਿਆ ਤੇ ਬਰਗਾੜੀ ਸ਼ਹਿਰ ਆ ਇਸ ਪਿੰਡ ਦੇ ਬਿਲਕੁਲ ਨੇੜੇ ਕਰਕੇ ਬਰਗਾੜੀ ਤੋਂ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ। ਜਦੋਂ ਤੁਸੀਂ ਬਰਗਾੜੀ ਵਾਲੇ ਪਾਸਿਓਂ ਆ ਕੇ ਬੁਰਜ ਜਵਾਹਰ ਸਿੰਘ ਵਾਲੇ ਨੂੰ ਆਓਗੇ ਤਾਂ ਤੁਸੀਂ ਪਿੰਡ ਦੇ ਵਿੱਚ ਐਂਟਰੀ ਨਹੀਂ ਮਾਰਨੀ। ਇਸੇ ਸੜਕ ਦੇ ਉੱਤੇ ਇੱਕ ਨਵੀਂ ਬਣੀ ਕੋਠੀ ਤੁਹਾਨੂੰ ਮਿਲੂਗੀ, ਬਣਦੀ ਪਈ ਆ। ਉਹ ਕੋਠੀ ਦੇ ਨਾਲ ਦੀ ਪਈ ਆ ਜਿਹੜੀ ਸਿੱਧੀ ਬਾਈ ਹੁਣਿਆਂ ਦੇ ਘਰ ਦੇ ਵਿੱਚ ਆਉਂਦੀ ਆ। ਦੋ ਜਾਨਵਰ ਵਿਕਾਊ ਆ ਮਿੱਤਰੋ, ਪ੍ਰੋਪਰ ਸੀਮਨ ਵਾਲੀਆਂ, ਪ੍ਰੋਪਰ ਰਿਕਾਰਡ ਵਾਲੀਆਂ ਗਾਵਾਂ। ਇੱਕ ਤਾਂ ਅਸਰ ਖੀਰੀ ਵੱਛੀ ਤੁਹਾਨੂੰ ਵਿਖਾਉਣੀ ਆ, ਗੱਬਣ ਚੈੱਕ ਪਾਸ ਤੇ ਲਾਇਆ ਪਈ ਐ, ਲੱਗਦਾ ਜਿਵੇਂ ਕਰਮਾਂ ਵਾਲੀ ਦਸ ਬਾਰਾਂ ਕਿਲੋ ਦੁੱਧ ਹੋਣੀ ਦਿੰਦੀ ਹੋਊਗੀ, ਪਰ ਨਹੀਂ, ਇਹ ਕਿੰਨੇ ਚਿਰ ਦੀ ਗੱਬਣ ਆ। ਇੱਕ ਗਾਂ ਚੰਗੇ ਦੁੱਧ ਦੀ ਮਾਲਕਣ, ਮਗਰ ਉਹਦੇ ਵੱਛੀ ਬਹੁਤ ਚੰਗੇ ਸੀਮਨ ਦੀ ਆ। ਉਹ ਕਰਦੇ ਆ ਗੱਲਬਾਤ ਵੀਰੇ ਤੋਂ, ਡਿਟੇਲ ਜਾਣਦੇ ਆ ਆਪਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਚੜ੍ਹਦੀ ਕਲਾ ਬਾਈ ਜੀ।
ਸਿਹਤਾਂ, ਘਰ ਪਰਿਵਾਰ ਵੀਰੇ ਠੀਕ ਆ? ਅੱਛਾ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਬਾਈ।
ਨਾਮ ਬਾਈ ਜੀ ਪਰਮਾਤਮਾ ਸਿੰਘ ਹੈ ਜੀ।
ਪਰਮਾਤਮਾ ਸਿੰਘ, ਠੀਕ ਆ।
ਹਾਂਜੀ
ਅੱਛਾ ਵੱਡੇ ਵੀਰੇ, ਜਿਹੜੇ ਆਪਣੇ ਜਾਨਵਰ ਦੋਵੇਂ ਵਿਕਾਊ ਆ, ਘਰ ਦੇ ਹੀ ਆ ਵੀਰੇ?
ਹਾਂਜੀ, ਇਹ ਵੀ ਘਰ ਦੇ ਜੀ।
ਠੀਕ ਆ ਵੀਰੇ। ਜਿਹੜੀ ਵੱਡੀ ਗਾਂ ਤੇਰੇ ਨਾਲ ਖੜੀ ਆ, ਇਹ ਕਿੰਨਵਾਂ ਸੂਆ ਵੀਰੇ ਸੂਈ ਹੋਈ ਆ?
ਇਹ ਬਾਈ ਜੀ ਦੂਜਾ ਸੂਆ ਸੂਈ ਜੀ।
ਠੀਕ ਆ। ਦੰਦੋਂ ਕਿਵੇਂ ਆ ਵੀਰੇ?
ਦੰਦੋਂ ਬਾਈ ਛੇ ਦੰਦ ਹੈ ਜੀ।
ਛੇ ਦੰਦ ਆ।
ਹਾਂਜੀ।
ਅੱਛਾ ਵੀਰੇ, ਇਹਨੇ ਹੁਣ ਦੁੱਧ ਕਿੰਨਾ ਤਿਆਰ ਆ ਤੇ ਪਹਿਲੇ ਸੂਏ ਕਿੰਨਾ ਦਿੱਤਾ ਸੀ?
ਪਹਿਲੇ ਤਾਂ ਸੀ ਬਈ ਤੀਹ ਕਿਲੋ ਥੱਲੇ ਦੇ, ਇਹ ਤਾਂ ਹੈ ਥੱਲੇ ਇੱਕੀ ਕਿਲੋ ਥੱਲੇ ਬਾਈ ਇਹਦੇ।
ਠੀਕ ਆ। ਹੁਣ ਵੀਰੇ ਕਿੰਨਾ ਤਿਆਰ? ਹੁਣ ਇੱਕੀ ਕਿਲੋ ਤਿਆਰ ਆ।
ਵੀਹ ਕਿਲੋ ਮੰਨ ਕੇ ਜਦੋਂ ਮਰਜ਼ੀ ਵਾਲਾ ਦੋ ਡੰਗ ਚਾਰ ਡੰਗ ਚੋਲੇ ਆਪਦਾ ਬਾਈ।
ਠੀਕ ਆ ਵੀਰੇ। ਥਣੋਂ ਤਿੱਲ ਫਿਰ ਕਦੋਂ ਹੋ ਗਈ ਇਹ?
ਹੁਣ ਵੀਰੇ ਆਹ ਸੂਈ ਹੋਈ ਹੈ ਜੀ।
ਹੋਣੀ ਹੋਈ ਆ ਹੈ।
ਹਾਂਜੀ ਹਾਂਜੀ
ਠੀਕ ਆ ਬਈ। ਅੱਛਾ, ਚਵਾਈ ਚਵਾਈ ਤਿੰਨਾਂ ਥਣਾਂ ਦੀ ਓਕੇ ਆ ਵੀਰੇ?
ਹਾਂਜੀ ਬਾਈ, ਇਹਨਾਂ ਚਵਾਈ ਓਕੇ ਹੈ ਜੀ।
ਠੀਕ ਆ ਵੀਰੇ। ਹੁਣ ਵੀ ਦੁੱਧ ਤਾਂ ਛੱਬੀ ਸਤਾਈ ਕਿਲੋ ਦੇਣ ਲੱਗ ਜੂ, ਗਰਮੀ ਆ ਚੱਲ ਹੁਣ।
ਸੂਆ ਬਾਈ ਪੈ ਹੀ ਗਰਮੀ ਗਿਆ ਨਾ ਫਿਰ।
ਹਾਂ।
ਹਾਂਜੀ ਹਾਂਜੀ।
ਅੱਛਾ, ਮਗਰ ਇਹਦੇ ਆ ਵੱਛੀ ਕਿਹੜੇ ਸੀਮਨ ਦੀ ਆ ਗਈ ਵੀਰੇ?
ਇਹ ਬਾਈ ਜੀ ਹੈਗੀ ਹੈ ਜੀ ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦੀ ਜੀ।
ਚਾਲੀ ਇੱਕ ਸੌ ਸੋਲਾਂ ਦੀ, ਠੀਕ ਆ ਵੀਰੇ।
ਹਾਂਜੀ ਹਾਂਜੀ।
ਅੱਛਾ, ਸੂਏ ਕਿੰਨਾ ਦਿਨ ਦਾ ਸੂਆ ਹੋ ਗਿਆ ਵੀਰੇ ਇਹਦਾ?
ਇਹ ਬਾਈ ਸਵਾ ਕੇ ਮਹੀਨੇ ਦੀ ਸੂਈ ਸੂਈ ਨੂੰ ਹੋ ਗਈ ਜੀ।
ਸਵਾ ਮਹੀਨੇ ਦੀ ਸੂਈ ਆ, ਠੀਕ ਆ ਵੀਰੇ। ਕੀ ਡਿਮਾਂਡ ਰਹੂਗੀ ਇਹਦੀ ਅੱਜ ਬਾਈ?
ਡਿਮਾਂਡ ਬਾਈ ਅੱਸੀ ਹਜ਼ਾਰ ਰੁਪਏ ਜੀ।
ਠੀਕ ਆ, ਮਾਨਤਾਨ ਹੋ ਜਾਊਗਾ ਵੀਰੇ?
ਹਾਂਜੀ ਬਾਈ ਹੋ ਜੂਗਾ ਜੀ।
ਠੀਕ ਹੈ, ਕੱਢਿਓ ਬਰਨ ਵੀਰੇ, ਤੋਰਿਓ। ਲੈ ਮਿੱਤਰੋ, ਮਗਰ ਵੱਛੀ ਆ ਜਿਹੜੀ ਡੈਨਮਾਰਕ ਦੇ ਚਾਲੀ ਇੱਕ ਸੋਲਾਂ ਦੇ ਸੀਮਨ ਦੀ। ਆਪ ਗਾਂ ਆ ਜਿਹੜੀ ਉਹ ਤੀਹ ਕਿਲੋ ਦੁੱਧ ਇਹਨੇ ਪਹਿਲੇ ਸੂਏ ਇਕੱਤੀ ਕਿਲੋ ਦਿੱਤਾ ਹੋਇਆ। ਦੂਜਾ ਸੂਆ ਹੁਣੇ ਕਰਮਾਂ ਵਾਲੀ ਸੁੰਦੀ ਆ, ਮੇਰੇ ਤੋਂ ਸੂਈ ਆ ਸੌਰੀ, ਸਵਾ ਮਹੀਨੇ ਦੀ ਸੂਈ, ਥੱਲੇ ਇੱਕੀ ਕਿਲੋ ਦੁੱਧ ਐਨ ਕੰਡੇ ਵਾਲਾ ਹਾਜ਼ਰ ਨਾਜ਼ਰ ਤਿਆਰ ਆ। ਮਗਰ ਇਹਦੇ ਵੱਛੀ ਆ। ਬਰੀਕੀ ਕੱਦ ਬਹੁਤ ਆ ਗਾਂ ਦਾ ਮਿੱਤਰੋ। ਥਣ ਐਤਕੀ ਤਿੱਲ ਹੋਈ ਆ ਕਰਮਾਂ ਵਾਲੀ। ਬਹੁਤ ਵੱਡੇ ਢਾਂਚੇ ਦੀ ਗਾਂ ਸੀ, ਸਰੀਰਕ ਬਣਤਰ ਵੇਲ ਬਾਡੀ ਵੱਲੋਂ ਲੰਮੀ ਉੱਚੀ ਗਾਂ ਪੂਰੀ ਸੀਗੀ ਮਿੱਤਰੋ। ਵੀ ਜਾਣੀ ਕਿ ਕਹਿਣ ਤੋਂ ਭਾਵ ਇਹ ਆ ਵੀ ਥਣ ਵਾਲਾ ਕੰਮ ਖਰਾਬ ਕਰ ਗਿਆ, ਨਹੀਂ ਤਾਂ ਗਾਂ ਦੀ ਕੀਮਤ ਹੀ ਨਹੀਂ ਸੀ ਕੋਈ, ਇੰਨੀ ਚੰਗੀ ਗਾਂ, ਇੰਨਾ ਚੰਗਾ ਢਾਂਚਾ ਸੀ ਗਾਂ ਦਾ। ਤੇ ਰੇਟ ਅੱਜ ਅੱਸੀ ਹਜ਼ਾਰ ਰੁਪਈਆ ਵਾ। ਮਗਰ ਮਿੱਤਰੋ ਵੱਛੀ ਦਸ ਪੰਦਰਾਂ ਹਜ਼ਾਰ ਦੇ ਚੰਗੇ ਸੀਮਨ ਦੀ ਆ। ਗੱਲਬਾਤ ਲਈ ਆਪਾਂ ਵੀਰੇ ਦੋ ਨੰਬਰ ਤੇ ਜਿਹੜੀ ਵਹਿੜ ਆ ਬਾਈ।
ਇਹ ਬਾਈ ਜੀ ਦੰਦੋਂ ਖੀਰੀ ਆ ਜੀ, ਉਮਰ ਦੀ ਹੈਗੀ ਤੇਈ ਮਹੀਨੇ ਜੀ।
ਠੀਕ ਆ ਵੀਰੇ।
ਆ ਬਾਈ ਹੈਗੀ ਹੈ ਏ ਬੀ ਐਸ ਦੇ ਫਰੀਡਮ ਦੀ ਜੀ।
A B S ਦੇ ਫਰੀਡਮ ਦੀ ਆਪ ਆ ਹੈ।
ਫਰੀਡਮ ਦੀ, ਹਾਂਜੀ ਹਾਂਜੀ।
ਅੱਛਾ, ਗੱਬਣ ਕਿੰਨੇ ਚਿਰ ਦੀ ਆ ਹੁਣ ਵੀਰੇ?
ਗੱਬਣ ਬਈ ਚਾਰਾਂ ਹੀ ਚੈੱਕ ਪਾਸਾ, ਪੰਜਵਾਂ ਲੱਗਿਆ ਹੋਇਆ ਜੀ।
ਪੰਜਵਾਂ ਕਿੰਨੀ ਤਰੀਕ ਤੋਂ ਲੱਗ ਗਿਆ ਵੀਰੇ ਇਹਨੂੰ?
ਛੱਬੀ ਤਰੀਕ ਨੂੰ ਲੱਗਿਆ ਜੀ।
ਠੀਕ ਆ ਵੀਰੇ, ਤੇ ਇਹਦੇ ਕਿਹੜਾ ਲਵਾਤਾ ਵੀਰੇ?
ਹਾਂਜੀ। ਇਹਦੇ ਬਾਈ ਡੈਨਾਮਾਰਕ ਦਾ ਚਾਲੀ ਚਾਰ ਅਠਾਈ ਲੱਗਿਆ ਹੋਇਆ ਜੀ।
ਇਹਦੇ ਡੈਨਮਾਰਕ ਦਾ ਚਾਲੀ ਚਾਰ ਅਠਾਈ ਲੱਗਿਆ ਹੋਇਆ।
ਹਾਂਜੀ ਹਾਂਜੀ।
ਠੀਕ ਹੈ, ਹੁਣ ਇਹ ਚਾਰਾਂ ਮਹੀਨਿਆਂ ਦੀ ਗੱਭਣ ਹੋ ਕੇ ਪੰਜਵਾਂ ਲੱਗ ਗਿਆ ਇਹਨੂੰ।
ਪੰਜਵਾਂ ਲੱਗ ਗਿਆ ਜੀ।
ਉਮਰ ਕਿੰਨੇ ਮਹੀਨੇ ਹੋ ਗਈ ਇਹਦੀ ਵੱਛੀ ਦੀ?
ਉਮਰ ਬਾਈ ਤੇਈ ਮਹੀਨੇ ਦੀ ਹੋ ਗਈ।
ਤੇਈ ਮਹੀਨਿਆਂ ਦੀ ਹੋ ਗਈ। ਅੱਛਾ, ਇਹਦਾ ਰੇਟ ਕੀ ਰਹੂਗਾ ਵੀਰੇ ਵੱਛੀ ਦਾ?
ਇਹ ਜਿਹੜਾ ਪਚਵੰਜਾ ਹਜ਼ਾਰ ਹੈ ਜੀ।
ਠੀਕ ਹੈ ਵੀਰੇ, ਮਾਨਤਾਨ ਹੋ ਜੂ ਇਹਦਾ ਵੀ ਬਾਈ?
ਹਾਂਜੀ, ਹੋ ਜਾਊਗਾ ਜੀ।
ਕੱਢੀ ਬਾਹਰੋਂ ਵੀਰੇ, ਤੋਰੀ ਮਾੜਾ ਜਿਹਾ। ਲੈ ਮਿੱਤਰੋ, ਦੰਦਾਂ ਤੋਂ ਖੀਰੀ ਆ, ਸਾਲ ਤੋਂ ਦੋਹਾਂ ਸਾਲਾਂ ਤੋਂ ਸੌਰੀ ਦੋ ਮਹੀਨੇ ਘੱਟ ਆ ਇਹਦੀ, ਬਾਈ ਮਹੀਨੇ ਉਮਰ ਆ ਹਜੇ ਮਿੱਤਰੋ। ਤੇ ਡੈਨਮਾਰਕ ਕਿਹੜੀ ਸੀਗੇ ਇਹ? ਚਾਲੀ ਚਾਰ ਚਾਲੀ ਚਾਰ ਅਠਾਈ ਤੋਂ ਗੱਭਣ, ਤੇ ਆਪ ਕਿਹਦੀ ਸੀ ਇਹ?
ਚਾਲੀ ਚਾਰ ਅਠਾਈ ਤੋਂ ਗੱਭਣ ਜੀ। ਆਪ ਏ ਬੀ ਐਸ ਦੇ ਫਰੀਡਮ ਦੀ।
ਠੀਕ ਹੈ, A B S ਦੇ ਫਰੀਡਮ ਦੀ ਇਹ ਆਪ ਆ ਕਰਮ ਵਾਲੀ ਮਿੱਤਰੋ। ਪੂਰਾ ਚੰਗਾ ਜਿਹੜਾ ਤਿਆਰੀ ਕਰੂਗੀ, ਕਿਉਂਕਿ ਕਰਮ ਵਾਲੀ ਵੱਛੀ ਦਾ ਹੁਣ ਚਾਰਾਂ ਮਹੀਨਿਆਂ ਦੀ ਗੱਭਣ ਆ, ਹੋਣੀ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਦਸ ਬਾਰਾਂ ਕਿਲੋ ਦੁੱਧ ਦਿੰਦੀ ਹੋਊਗੀ। ਬਹੁਤ ਚੰਗੀ ਤਿਆਰੀ ਦੇ ਵਿੱਚ ਇਹਨੇ ਤਿਆਰ ਹੋਣਾ, ਤੇ ਹੋਵੇ ਵੀ ਕਿਉਂ ਨਾ, ਕਿਉਂਕਿ ਜਿਹੜਾ ਸੀਮਨ ਦੀ ਇਹ ਆਪ ਆ, ਉਹ ਸੀਮਨ ਦੀਆਂ ਤਾਂ ਕਰਮਾਂ ਵਾਲੀਆਂ ਵੱਛੀਆਂ ਮਿੱਤਰੋ ਜੰਮਦੀਆਂ ਦੁੱਧ ਤੇ ਆਉਣ ਵਾਲੀਆਂ ਗੱਲਾਂ ਹੁੰਦੀਆਂ, ਕਿਉਂਕਿ ਕਰਮਾਂ ਵਾਲੀਆਂ ਦਾ ਬਹੁਤ ਚੰਗਾ ਫਰੀਡਮ ਦਾ ਰਿਜ਼ਲਟ ਆ ਜਿਹੜਾ ਤੁਸੀਂ ਸਾਰੇ ਭਰਾ ਹੀ ਜਾਣਦੇ ਜਿਹੜੇ ਗਾਵਾਂ ਦੇ ਵਿੱਚ ਆ, ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਹੋਊਗਾ। ਔਰ ਅੱਗੇ ਵੀ ਇਹ ਚੰਗੇ ਸੀਮਨ ਤੋਂ ਗੱਭਣ ਹੋ ਗਈ। ਦੋ ਜਾਨਵਰ ਬਾਈ ਦੇ ਵਿਕਾਊ ਆ ਮਿੱਤਰੋ, ਦੋਵਾਂ ਜਾਨਵਰਾਂ ਦੀ ਡਿਟੇਲ ਲੈਤੀ, ਆਪਾਂ ਨੰਬਰ ਨੋਟ ਕਰਾ ਦੇਣਾ। ਵੀਰੇ ਨੰਬਰ ਦੱਸਿਓ ਬਾਈ ਜੀ।
ਨੱਬੇ ਚਾਰ ਸੌ ਦਸ ਬਾਈ ਜੀ, ਬਾਈ ਦੋ ਸੌ ਅੱਠ।
ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ।
ਨੱਬੇ ਚਾਰ ਸੌ ਦਸ ਬਾਈ ਦੋ ਸੌ ਅੱਠ।
ਠੀਕ ਹੈ ਵੀਰੇ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਬੁਰਜ ਜਵਾਹਰ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਨੇੜੇ ਸ਼ਹਿਰ ਆ ਬਰਗਾੜੀ। ਅਗਲੀ ਕਾਰਵਾਈ ਤੁਹਾਡੇ ਹੱਥਾਂ, ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ ਵਾ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।